Punjab ਵਿੱਚ ਬੇਅਦਬੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਹਨ। ਤਾਜ਼ਾ ਮਾਮਲਾ ਤਰਨਤਾਰਨ ਦੇ ਖੇਮਕਰਨ ਦੇ ਪਿੰਡ ਮਸਤਗੜ੍ਹ ਦਾ ਹੈ, ਜਿੱਥੇ ਗੁਟਕਾ ਸਾਹਿਬ ਜੀ ਦੀ ਬੇਅਦਬੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਪਿੰਡ ਦੇ ਗੁਰਦੁਆਰਾ ਸਾਹਿਬ ਤੋਂ 1 ਕਿਲੋਮੀਟਰ ਦੂਰ ਸ੍ਰੀ ਗੁਟਕਾ ਸਾਹਿਬ ਦੇ ਅੰਗ ਖਿਲਰੇ ਮਿਲੇ, ਜਿਸ ਤੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਅਤੇ ਪਿੰਡ ਵਾਸੀਆਂ ਵੱਲੋਂ ਰੁਮਾਲਾ ਸਾਹਿਬ ਵਿੱਚ ਇਹਨਾਂ ਨੂੰ ਇਕੱਤਰ ਕਰਕੇ ਮਰਿਆਦਾ ਸਹਿਤ ਗੁਰਦੁਆਰਾ ਸਾਹਿਬ ਲਿਆਂਦਾ ਗਿਆ। ਘਟਨਾ ਤੋਂ ਬਾਅਦ ਪਿੰਡ ਵਾਸੀਆਂ 'ਚ ਰੋਸ ਦੀ ਲਹਿਰ ਹੈ। ਗੁਰਦੁਆਰੇ ਦੇ ਗ੍ਰੰਥੀ ਦੇ ਮੁਤਾਬਕ 2-4 ਦਿਨ ਪਹਿਲਾਂ ਵੀ ਕੁਝ ਅੰਗਾਂ ਦੀ ਬੇਅਦਬੀ ਇਸੇ ਪਿੰਡ ਵਿੱਚ ਹੀ ਹੋਈ ਸੀ ਅਤੇ ਅੱਜ ਫਿਰ ਉਸੇ ਤਰ੍ਹਾਂ ਦੀ ਹੀ ਘਟਨਾ ਵਾਪਰੀ ਹੈ। ਉਧਰ ਪੁਲਿਸ ਵੱਲੋਂ ਭਾਵੇਂ ਕਿ ਇਸ ਮਾਮਲੇ ਦੀ ਜਾਂਚ ਤਾਂ ਸ਼ੁਰੂ ਕਰ ਦਿੱਤੀ ਗਈ ਹੈ, ਪਰ Media ਨੂੰ ਇਸ ਮਾਮਲੇ ਨੂੰ ਦਬਾਉਣ ਦੀ ਗੱਲ ਆਖੀ ਜਾ ਰਹੀ ਹੈ।
ਵੀ ਇਹ ਬਹੁਤ ਦੁੱਖ ਦੀ ਘਟਨਾ ਹੋਈ ਹੈ। ਇਹਨਾਂ ਬਾਰੇ ਅਸੀਂ ਕੁਝ ਕਹਿਣਾ ਨਹੀਂ ਚਾਹੁੰਦੇ। ਕਈ ਗੱਲ ਹੈ ਵੀ ਕੱਲ੍ਹ ਹੀ ਇਹ ਬੱਚਿਆਂ ਨੂੰ, ਆਹ ਛੋਟੇ ਛੋਟੇ ਬੱਚੇ ਆ, ਇਹਨਾਂ ਨੂੰ ਕੱਲ੍ਹ ਵੀ ਅੰਗ ਮਿਲੇ ਆ। ਅੱਜ ਤੋਂ 8 ਦਿਨ ਪਹਿਲਾਂ ਵੀ ਗੁਟਕਾ ਸਾਹਿਬ ਮਿਲਿਆ, ਜਿਹਦੀਆਂ 3 ਅਸ਼ਟਪਦੀਆਂ ਪਾਟੀਆਂ, ਤੇ ਸਵੇਰੇ ਵੀ ਜੰਮੂ ਥੱਲਿਓਂ ਫੇਰ ਜਾ ਕੇ ਅੰਗ ਮਿਲੇ ਆ ਸੁਖਮਨੀ ਸਾਹਿਬ ਜੀ ਦੇ। ਬਹੁਤ ਦੁੱਖ ਦੀ ਘਟਨਾ ਹੈ। ਇਸ ਪਿੰਡ ਵਿੱਚ ਬਹੁਤ ਨਗਰ ਵਿੱਚ ਥਪਾਕ ਸੀ ਚੰਗਾ ਵਧੀਆ, ਪਰ ਇਹ ਕਿਸੇ ਨੇ ਬਹੁਤ ਸ਼ਰਾਰਤ ਬੰਦੇ ਨੇ ਸਿੱਖ ਕੌਮ ਦੇ ਨਾਲ ਕੋਈ ਇਹੋ ਜਿਹੀਆਂ ਲੱਗਣ ਵਾਲੀਆਂ ਜਿਹੜੀਆਂ ਸਿਆਸਤਾਂ ਨੇ, ਅਸੀਂ ਨਹੀਂ ਕਹਿ ਸਕਦੇ, ਕਿਸੇ ਦਾ ਨਾਂ ਲੈ ਕੇ ਨਹੀਂ ਕਹਿ ਸਕਦੇ ਵੀ ਕਿਸੇ ਨੇ ਕੀਤਾ, ਜਿੰਨਾ ਚਿਰ ਸਾਨੂੰ ਪੂਰਨ ਤੌਰ ਤੇ ਪਤਾ ਨਹੀਂ ਲੱਗ ਸਕਦਾ। ਇਸ ਕਰਕੇ ਅਸੀਂ ਇਸ ਦੁੱਖ ਦੀ ਘਟਨਾ ਵਿੱਚ ਸਾਰੇ ਹੀ ਇਸ ਸਿੰਜੇ ਹੋਏ ਹੰਝੂਆਂ ਦੇ ਨਾਲ ਇਸ ਦੁੱਖ ਦਾ ਪ੍ਰਗਟਾਵਾ ਕਰਦੇ ਹਾਂ ਕਿ ਸਾਡੇ ਨਗਰ ਵਿੱਚ ਬਹੁਤ ਪਛਤਾਤਾਪ ਹੋਇਆ ਹੈ। ਸੋ ਅਸੀਂ Media ਨੂੰ ਵੀ ਬੇਨਤੀ ਕਰਦੇ ਹਾਂ ਔਰ ਸਰਕਾਰ ਦੇ ਅੱਗੇ ਵੀ ਇਹ ਬੇਨਤੀ ਕਰਦੇ ਹਾਂ ਕਿ ਇਹੋ ਜਿਹੇ ਜਿਹੜੇ ਮਤਲਬ ਲੋਕ ਜਿਹੜੇ ਨੇ ਨਾ, ਉਹ ਜਿਹੜੇ ਹਰਕਤਾਂ ਕਰਦੇ ਨੇ, ਉਹਨਾਂ ਨੂੰ ਨੱਥ ਪਾਉਣ ਅਤੇ ਉਹਨਾਂ ਨੂੰ ਚੰਗੀ ਤਰ੍ਹਾਂ ਸੰਭਾਲਣ, ਕਿਉਂਕਿ ਸਰਕਾਰ ਕੁਝ ਵੀ ਕਰ ਸਕਦੀ ਹੈ ਜੇ ਚੰਗੀ ਤਰ੍ਹਾਂ ਸੰਭਾਲ ਕੇ ਰੱਖਣ ਤੇ ਇਹੋ ਜਿਹਾ ਕੰਮ ਨਾ ਹੋਵੇ। ਇਸ ਕਰਕੇ ਖਿਮਾ ਦੇ ਜਾਚਕ ਹਾਂ।
ਤਰਨਤਾਰਨ ਤੋਂ ਜਸਬੀਰ ਸਿੰਘ ਲੱਡੂ ਦੀ ਰਿਪੋਰਟ, Punjab ਟੁਡੇ।